ਆਖਰੀ ਸਵਾਸਾਂ ਤੇ ਭਾਈ ਮਹਾਂ Singh ਸੂਰਮਾ ਪਿਆ, ਛਣਨੀ ਛਣਨੀ ਸਰੀਰ ਹੈ, ਕੇਸ ਖਿੰਡਰੇ ਹੋਏ ਨੇ, ਜਿੱਥੇ ਜ਼ਿੰਦਗੀ ਮੌਤ ਇੱਕ ਹੁੰਦੀ ਹੈ। ਕਲਗੀਧਰ ਪਾਤਸ਼ਾਹ ਦਾ ਪੁੱਜਣਾ, ਨੇਤਰ ਮੁੰਦ ਤੇ ਜਾ ਰਹੇ ਸਨ। ਸਹੁੰ ਰੱਬ ਦੀ, ਜਿੰਨਾ ਕਲਗੀਆਂ ਵਾਲਾ ਆਪਣੇ ਸਿੱਖ ਨੂੰ ਪਿਆਰ ਕਰਦਾ, ਦੁਨੀਆ ਦੇ ਕਿਸੇ ਚੱਕਰਵਰਤੀ ਰਾਜੇ ਦੀ ਮਾਂ ਆਪਣੇ ਬੱਚੇ ਨੂੰ ਪਿਆਰ ਨਹੀਂ ਕਰ ਸਕਦੀ। ਕਲਗੀਧਰ ਪਾਤਸ਼ਾਹ ਦਾ ਪੁੱਜਣਾ, ਨੇਤਰ ਮੁੰਦ ਤੇ ਜਾ ਰਹੇ ਨੇ, ਸਮਾਂ ਆਗਿਆ ਨਹੀਂ ਦੇ ਰਿਹਾ। ਕੇਸ ਖਿੰਡਰ ਚੁੱਕੇ ਨੇ, ਸਰੀਰ ਲਹੂ ਲੁਹਾਨ ਹੋ ਚੁੱਕਾ ਹੈ। ਸਰੀਰ ਦਾ ਕੋਈ ਐਸਾ ਹਿੱਸਾ ਨਹੀਂ ਜਿਹਦੇ ਨੇਜੇ ਬਰਛੀ ਜਾਂ ਤੀਰ ਦਾ ਨਿਸ਼ਾਨ ਨਾ ਹੋਵੇ। ਜੇ ਕੋਈ ਗੁਰ ਤੇ ਬਿਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੈ, ਮੁਕਤ ਨਾ ਹੋਰ ਥਾਂ ਕੋਈ, ਪੁੱਛੋ ਵਿਵੇਕੀਆਂ ਜਾਏ। ਪਾਤਸ਼ਾਹ ਦਾ ਨੀਲੇ ਤੋਂ ਥੱਲੇ ਉਤਰਨਾ, ਭਾਈ ਮਹਾਂ Singh ਦੇ ਸਿਰ ਨੂੰ ਚੱਕ ਕੇ ਆਪਣੀ ਗੋਦੀ 'ਚ ਲੈਣਾ, ਆਪਣੇ ਰੁਮਾਲ ਨਾਲ ਉਹਦਾ ਮੂੰਹ ਸਾਫ਼ ਕਰਨਾ, ਕਹਿਣਾ ਭੁੱਲੜ ਬੱਚਿਆ ਇੱਕ ਵਾਰੀ ਅੱਖਾਂ ਤੇ ਖੋਲ ਕੇ ਵੇਖ। ਅਸਲ ਵਿੱਚ ਸਰੀਰ ਦੇ ਵਿੱਚ ਵੱਜੇ ਨੇਜਿਆਂ ਬਰਛੀਆਂ ਤੇ ਤੀਰਾਂ ਦੇ ਘਾਅ ਬੜੇ ਡੂੰਘੇ ਸਨ, ਗਹਿਰੇ ਸਨ। ਪਾਤਸ਼ਾਹ ਪੁੱਛਦੇ ਰਹੇ, ਮਾਸਿਆਂ ਇੱਕ ਵਾਰੀ ਭੁੱਲੜ ਬੱਚਿਆ ਮਿੱਤਰਾ ਨੇਤਰ ਤੇ ਖੋਲ ਓਏ, ਉਹ ਤੇਰੇ ਪਿਆਰ ਦਾ ਬੱਧਾ ਮੈਂ ਅਨੰਦਪੁਰ ਦਾ ਤਖਤ ਛੱਡ ਆਇਆ, ਤੇਰੇ ਪਿਆਰ ਦਾ ਬੱਧਾ ਮੈਂ ਦਰਿਆਏ ਸਰਸਾ 'ਚ ਅਰਬਾਂ ਦਾ ਖਜ਼ਾਨਾ ਰੋੜ ਆਇਆ, ਉਹ ਤੇਰੇ ਪਿਆਰ ਦਾ ਬੱਧਾ ਓਏ ਮੈਂ ਚਾਰੇ ਫਰਜ਼ੰਦ ਕੁਰਬਾਨ ਕਰ ਆਇਆ, ਤੇਰੇ ਪਿਆਰ ਦਾ ਬੱਧਾ ਮੈਂ ਨੰਗੇ ਪੈਰੀ ਸੱਪਾਂ ਦੀਆਂ ਸਿਰੀਆਂ ਤੇ ਕੰਡਾਂ ਕੰਡਿਆਂ ਦੀਆਂ ਹਿੱਕਾਂ ਨੂੰ ਵਿਧਦਾ ਆ ਰਿਹਾ। ਇੱਕ ਵਾਰੀ ਭੁੱਲੜ ਬੱਚਿਆ ਨੇਤਰ ਖੋਲ ਕੇ ਤੇ ਵੇਖ, ਮੈਨੂੰ ਪਤਾ ਸੀ ਮੇਰੇ ਸਿੱਖਾਂ ਨੂੰ ਭੁੱਖ ਨੇ ਬੇਬਲ ਕਰਤਾ, ਬੇਵਸ ਕਰਤਾ। ਇੱਕ ਵਾਰੀ ਨੇਤਰ ਤਾਂ ਖੋਲ ਕੇ ਵੇਖ, ਭਾਈ Sahib ਦੇ ਨੇਤਰ ਖੁੱਲਣੇ, ਮਹਾਰਾਜ ਦੇ ਨੇਤਰਾਂ ਦੇ ਵਿੱਚ ਨੇਤਰ ਪੈਣੇ, ਮਨ ਭਾਈ ਮਹਾਂ Singh ਦੀ ਜ਼ਿੰਦਗੀ 'ਚ ਕੋਈ ਨਵੀਂ ਬਹਾਰ ਆ ਗਈ ਹੋਵੇ, ਖੇੜਾ ਆ ਗਿਆ ਹੋਵੇ। ਗੁਰਦੇਵ ਨੇ ਆਖਿਆ, ਮਾਸਿਆਂ ਜਦੋਂ ਬਦਾਵਾ ਲਿਖ ਕੇ ਦੇ ਕੇ ਆਏ ਹੋ ਉਦੋਂ ਭਲਾ ਮੈਂ ਕਿਹੋ ਜਿਹਾ ਹੁੰਦਾ ਸਾਂ? ਕਲਗੀਆਂ ਵਾਲਿਆ ਉਦੋਂ ਤੇਰੇ ਸੀਸ ਤੇ ਕਲਗੀ ਹੁੰਦੀ ਸੀ, ਕਲਗੀ ਨਜ਼ਰ ਨਹੀਂ ਆਉਂਦੀ। ਗਰੀਬ ਨਵਾਜ ਨੀਲਾ ਘੋੜਾ ਹੁੰਦਾ ਸੀ ਜਿਹਦੇ ਤੇ ਸਵਾ ਸਵਾ ਲੱਖ ਰੁਪਈਏ ਦੀ ਕਾਠੀ ਪੈਂਦੀ ਸੀ।
ਉਦੋਂ ਅਨੰਦਪੁਰ ਦਾ ਤਖਤ ਤੇਰੇ ਕੋਲ ਸੀ, ਅੱਜ ਹਜ਼ੂਰ ਦੇ ਪੁੱਤਰ ਨਜ਼ਰ ਨਹੀਂ ਆਉਂਦੇ। ਜਾਂ ਨਾ ਤੂੰ ਪਿਆਰੇ ਭਾਈ ਹਿੰਮਤ Singh, ਮੋਹਕਮ Singh, Sahib Singh ਵਰਗੇ Sikh ਨਜ਼ਰ ਨਹੀਂ ਆ ਰਿਹਾ। ਓ ਵਾਲੀਏ ਦੋ ਜਹਾਨ, ਤਖਤਾਂ ਤਾਜਾਂ ਦੇ ਮਾਲਕ, ਫੌਜਾਂ ਦੇ ਜਰਨੈਲ, ਸਤਿਗੁਰੂ ਗੁਰੂ ਗੋਬਿੰਦ Singh ਮਹਾਰਾਜ Sikh ਨੂੰ ਪੁੱਛਦੇ ਰਹੇ, ਸਮਾਂ ਆਗਿਆ ਨਹੀਂ ਦੇ ਰਿਹਾ। ਪਾਤਸ਼ਾਹ ਪੁੱਛਦੇ ਰਹੇ, ਮੈਂ ਸਿਆ ਪੁੱਤਰਾ, ਆਖੇ ਤੈਨੂੰ ਹਿੰਦੁਸਤਾਨ ਦਾ ਰਾਜ ਦੇ ਦਿਆਂ? ਨਹੀਂ ਨਹੀਂ ਪਿਆਰੇ ਪ੍ਰੀਤਮ ਜੀ, ਨਹੀਂ। ਆਖੇ ਤੈਨੂੰ ਨਵੀਂ ਜ਼ਿੰਦਗੀ ਦੇ ਦਿਆਂ? ਨਹੀਂ ਨਹੀਂ। ਓਏ ਆਖੇ ਤੈਨੂੰ ਇੰਦਰਾਪੁਰੀ ਦਾ ਰਾਜ ਦੇ ਦਿਆਂ, ਬਰਮ ਬਰਮ ਬਰਮਪੁਰੀ, ਸ਼ਿਵਪੁਰੀ ਤੇ ਬਿਸ਼ਨਪੁਰੀ ਦਾ ਸੁੱਖ ਦੇ ਦਿਆਂ? ਨਹੀਂ ਨਹੀਂ। ਪਿਆਰੇ ਪ੍ਰੀਤਮ ਜੀ, ਇੱਕ ਦਿਨ ਅਸੀਂ ਕਹਿ ਕੇ ਆਏ ਸਾਂ, ਤੁਸੀਂ ਸਾਡੇ Guru ਨਹੀਂ, ਅਸੀਂ ਤੁਹਾਡੇ Sikh ਨਹੀਂ। ਪਿਆਰੇ ਪ੍ਰੀਤਮ ਜੀ, ਪਿਆਰੇ ਸਤਿਗੁਰੂ ਜੀ, ਇੱਕ ਵਾਰੀ ਆਪ ਕਿਰਪਾ ਕਰਕੇ ਕਹਿ ਦਿਓ, ਤੁਸੀਂ Sikh ਹੋ Khalsa ਮੇਰੇ, ਮੈਂ ਹਾਂ ਤੁਹਾਡਾ Guru ਅੱਜ ਤੋਂ। Sikh ਹੋ Khalsa, ਉਹ ਮੈਂ ਹਾਂ ਤੁਹਾਡਾ Guru ਅੱਜ ਤੋਂ। ਤੁਸੀਂ Sikh ਹੋ Khalsa
ਮੇਰੇ, ਮੈਂ ਤੁਹਾਡਾ Sikh.
ਤੁਸੀਂ Sikh ਹੋ Khalsa ਮੇਰੇ, Khalsa ਮੇਰੇ, ਮੈਂ ਹਾਂ ਤੁਹਾਡਾ Guru ਅੱਜ। Sikh ਹੋ Khalsa, ਉਹ ਮੈਂ ਹਾਂ ਤੁਹਾਡਾ Guru ਅੱਜ ਤੋਂ।
ਮੇਰੇ, ਮੈਂ ਤੁਹਾਡਾ Guru ਅੱਜ ਤੋਂ। ਤੁਸੀਂ Khalsa ਮੇਰੇ, ਮੈਂ ਤੁਹਾਡਾ Guru ਅੱਜ ਤੋਂ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਰਾਖੋ ਰਾਖਣ ਨਾਨਕ ਕਰਕੇ ਗੋਲੇ। ਨੇਤਰਾਂ ਵਿੱਚ ਨੇਤਰ ਪੈ ਰਹੇ ਸਨ। ਭਾਈ ਮਹਾਂ ਸਿੰਘ ਦੇ ਨੇਤਰਾਂ ਵਿੱਚੋਂ ਹੰਝੂ ਵਗਦੇ ਜਾ ਰਹੇ ਸਨ। ਗਰੀਬ ਨੂੰ ਅੱਜ ਇੱਕ ਦਿਨ ਅਸੀਂ ਕਹਿ ਕੇ ਆਏ ਸਾਂ, ਅੱਜ ਤੂੰ ਤੁਸੀਂ ਸਾਡੇ Guru ਨਹੀਂ, ਅਸੀਂ ਤੁਹਾਡੇ Sikh ਨਹੀਂ। ਅੱਜ ਤੁਸੀਂ ਕਿਰਪਾ ਕਰਕੇ ਕਹਿ ਦਿਓ, ਆਪ ਕਹਿ ਦਿਓ ਕਿ ਮਹਾਂਸਿਆਂ ਤੁਸੀਂ ਮੇਰੇ Sikh ਹੋ, ਮੈਂ ਤੁਹਾਡਾ Guru ਹਾਂ। ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਹਾਂ, ਦੇਖ ਸਰ ਤੇ ਤਾਜ ਨਹੀਂ ਰਿਹਾ, ਆਪੇ ਬਾਅਦ ਨਹੀਂ ਰਿਹਾ, ਜਾਨਾਂ ਤੋਂ ਪਿਆਰੇ ਪੁੱਤ ਤੇ ਜਾਨਾਂ ਤੋਂ ਪਿਆਰੇ Sikh ਵੀ ਨਹੀਂ ਰਹੇ। ਉਹ ਮਹਾਂਸਿਆਂ, ਤੁਹਾਡੀ ਅਮਾਨਤ ਮੈਂ ਬੜੀ ਸੰਭਾਲ ਕੇ ਰੱਖੀ ਸੀ, ਪਤਾ ਨਹੀਂ ਮੇਰੇ Sikh ਆਪਣੀ ਅਮਾਨਤ ਕਦੋਂ ਮੇਰੇ ਕੋਲੋਂ ਮੰਗ ਲੈਣ। ਸਿੱਖਾਂ ਦੀ ਤਰਫੋਂ ਲਿਖ ਕੇ ਦਿੱਤੇ ਬਦਾਵੇ ਨੂੰ Sahib ਕਮਾਲ ਸਤਿਗੁਰੂ Guru ਗੋਬਿੰਦ Singh Ji ਨੇ ਆਪਣੀ ਛੋਟੀ ਸ੍ਰੀ Sahib ਦੇ ਗਾਤਰੇ ਨੂੰ ਉਧੇੜ ਕੇ ਗਾਤਰੇ ਦੇ ਵਿੱਚ ਬਦਾਵਾ ਰੱਖ ਕੇ ਉੱਤੋਂ ਸਿਉਣ ਮਾਰੀ ਹੋਈ ਸੀ, ਕਿਤੇ ਅੱਗੇ ਪਿੱਛੇ ਨਾ ਹੋ ਜਾਏ। ਆਖਿਆ ਮਹਾਂਸਿਆਂ ਪੁੱਤਰਾ, ਤੁਸੀਂ ਮੈਨੂੰ ਸੋਚਾਂ 'ਚ ਪਾਇਆ ਸੀ, ਮੈਨੂੰ ਸੋਚਾਂ 'ਚ ਪਾਇਆ ਸੀ। ਜਿਵੇਂ ਅਸੀਂ ਕਈ ਵਾਰੀ ਕੰਮ ਕਰਦੇ ਕਹਿੰਦੇ ਹਾਂ ਕਿ ਕੰਮ ਤਾਂ ਠੀਕ ਕੀਤਾ ਸੀ ਪਰ ਸਿਰੇ ਨਹੀਂ ਚੜਿਆ, ਪਤਾ ਨਹੀਂ ਕਮੀ ਕੀ ਰਹਿ ਗਈ। ਆਖਿਆ ਮਹਾਂਸਿਆ ਤੁਸੀਂ ਮੈਨੂੰ ਸੋਚਾਂ 'ਚ ਪਾਇਆ ਸੀ, ਮੈਂ ਸੋਚਿਆ Sikh ਬਦਾਵੇ ਲਿਖ ਕੇ ਦੇ ਕੇ ਚਲੇ ਗਏ ਨੇ, ਸ਼ਾਇਦ ਅੰਮ੍ਰਿਤ ਛਕਾਉਣ ਸਮੇਂ ਕੋਈ ਕਮੀ ਰਹਿ ਗਈ ਹੈ। ਪੰਥ ਸਾਜਿਆ Khalsa ਪੰਥ ਸੀ ਮੈਂ, ਪੰਥ ਸਾਜਿਆ Khalsa ਪੰਥ ਸੀ ਮੈਂ, ਪੰਥ ਹੋਰ ਨਹੀਂ ਇਹਦੇ ਵਰਗਾ ਹੋ ਸਕਦਾ। ਉਹ ਭੁੱਲੜ ਬੱਚਿਆ, ਦੁਨੀਆ ਤੇ ਬੜੇ ਬੜੇ ਆਏ ਨੇ, ਜੋਗੀ ਜਤੀ ਸੰਨਿਆਸੀ ਉਦਾਸੀ ਆਏ ਨੇ, ਮਾਫ ਕਰਨਾ, ਦੁਨੀਆ ਤੇ ਬੜੇ ਬੜੇ ਮਜ਼ਹਬ ਧਰਮ ਚੱਲੇ, ਪਰ ਮੇਰੇ ਧਰਮ, ਮੇਰੇ ਖਾਲਸੇ ਦਾ ਧਰਮ ਵਰਗਾ ਧਰਮ ਕੋਈ ਦੁਨੀਆ ਤੇ ਹੋ ਨਹੀਂ ਸਕਦਾ। ਓਏ ਤੁਸੀਂ ਤਾਂ ਮੈਨੂੰ ਸੋਚਾਂ 'ਚ ਪਾਇਆ ਸੀ ਕਿ ਸ਼ਾਇਦ ਅੰਮ੍ਰਿਤ ਛਕਾਉਣ ਸਮੇਂ ਕੋਈ ਗਲਤੀ ਕਮੀ ਰਹਿ ਗਈ, ਮਾਫ ਕਰਨਾ। ਓਏ ਪੰਥ ਸਾਜਿਆ Khalsa ਪੰਥ ਸੀ ਮੈਂ, ਪੰਥ ਹੋਰ ਨਹੀਂ ਇਹਦੇ ਵਰਗਾ ਹੋ ਸਕਦਾ।
ਉਹ ਤੁਸੀਂ ਤਾਂ ਸੋਚ ਕੇ ਆ ਗਏ ਸੀ ਬਤਾਵੇ ਲੈ ਕੇ, ਪਰ ਮੈਨੂੰ ਪਤਾ ਸੀ, ਉਹ ਮੈਨੂੰ ਪਤਾ ਸੀ ਖੰਡੇ ਦੀ ਧਾਰ ਵਾਲਾ, ਮੈਨੂੰ ਪਤਾ ਸੀ ਖੰਡੇ ਦੀ ਧਾਰ ਵਾਲਾ ਅੰਮ੍ਰਿਤ ਇੰਨਾ ਕਮਜ਼ੋਰ ਨਹੀਂ ਹੋ ਸਕਦਾ। ਪਾਤਸ਼ਾਹ ਨੇ ਛੋਟੀ ਗਾਤਰੇ, ਛੋਟੀ ਸ੍ਰੀ Sahib ਦੇ ਗਾਤਰੇ ਨੂੰ ਉਧੇੜ ਤੇ ਬਦਾਵਾ ਕੱਢਿਆ ਬਾਹਰ। ਆਖਿਆ ਮਹਾਸਿਆਂ ਪਛਾਣ ਆਪਣੀ ਇਮਾਨਤ ਨੂੰ। ਹਾਂ, ਆਪਣੀ ਇਮਾਨਤ ਪਹਿਚਾਣ ਸਿਆਣ। ਗਰੀਬ ਨਵਾਜ਼ ਇਹੀ ਇਹਨਾਂ ਸੜੇ ਹੱਥਾਂ ਦੀ ਲਿਖ ਕੇ ਦਿੱਤੀ ਕਾਲੀ ਕਰਤੂਤ। ਬੰਧਨ ਕੱਟ ਦਿਓ Guru ਜੀ ਮੇਰੇ, ਤੈਨੂੰ ਪਰਉਪਕਾਰੀ ਆਖਦੇ। ਬੰਧਨ ਕੱਟ ਦਿਓ Guru ਜੀ ਮੇਰੇ, ਤੈਨੂੰ ਪਰਉਪਕਾਰੀ ਆਖਦੇ। ਬੰਧਨ ਕੱਟ ਦਿਓ Guru ਜੀ
ਮੇਰੇ, ਤੈਨੂੰ ਪਰਉਪਕਾਰੀ ਆਖਦੇ। ਬੰਧਨ ਕੱਟ ਦਿਓ Guru ਜੀ ਮੇਰੇ, ਤੈਨੂੰ ਪਰਉਪਕਾਰੀ ਆਖਦੇ। ਪਰਉਪਕਾਰੀ ਆਖਦੇ।
ਉਧਰ ਦਰਗਾਹ 'ਚ ਜਿਹੜਾ Sikh ਸ਼ਹੀਦ ਹੋ ਕੇ ਮੁਕਤਸਰ ਦੇ ਜੰਗ 'ਚ ਗਏ ਸਨ, ਅੱਗੋਂ ਦੇਵਤਿਆਂ ਨੇ ਦਰਵਾਜ਼ੇ ਬੰਦ ਕਰ ਲਏ ਸਨ, ਤੁਸੀਂ Guru ਤੋਂ ਬੇਮੁਖ ਹੋ, ਤੁਸੀਂ ਸੱਚਖੰਡ ਦੇ ਅੰਦਰ ਨਹੀਂ ਆ ਸਕਦੇ। ਇਧਰੋਂ ਪਾਤਸ਼ਾਹ ਨੇ ਬਦਾਵੇ ਨੂੰ ਹੱਥ ਪਾਇਆ, ਉਧਰੋਂ ਸੱਚਖੰਡ 'ਚ ਦੇਵਤਿਆਂ ਨੇ ਦਰਵਾਜ਼ੇ ਨੂੰ ਹੱਥ ਪਾ ਲਿਆ। ਇਧਰੋਂ ਭਾਈ ਮਹਾਂ ਸਿੰਘ ਦੇ ਸਵਾਸੇ ਨਿਕਲਣੇ ਸ਼ੁਰੂ ਹੋਏ ਨੇ ਜੀ। ਬਦਾਵਾ ਪੜ੍ਹ ਕੇ Guru ਜੀ ਆਖਦੇ, ਖਾਲਸੇ ਦੀ ਟੁੱਟੀ ਗੰਢ ਤੀ। ਪੜ੍ਹ ਕੇ Guru ਜੀ ਆਖਦੇ, ਉਹ ਖਾਲਸੇ ਦੀ ਟੁੱਟੀ ਗੰਢ ਤੀ। ਬਦਾਵਾ ਪਾੜ ਕੇ Guru ਜੀ
ਆਖਦੇ ਖਾਲਸੇ ਦੀ ਟੁੱਟੀ ਗੰਢ ਤੀ, ਬੇਦਾਵਾ ਪਾੜ ਕੇ Guru ਜੀ ਆਖਦੇ ਖਾਲਸੇ ਦੀ ਟੁੱਟੀ ਗੰਢ ਤੀ, ਖਾਲਸੇ ਦੀ ਟੁੱਟੀ ਗੰਢ ਤੀ, ਖਾਲਸੇ ਦੀ ਟੁੱਟੀ ਗੰਢ ਤੀ।
ਬਦਾਵਾ ਪਾੜ ਕੇ Guru ਜੀ ਆਖਦੇ, Guru ਜੀ ਆਖਦੇ, ਖਾਲਸੇ ਦੀ ਟੁੱਟੀ ਗੰਢ ਪਾੜ ਕੇ Guru ਜੀ, ਉਹ ਖਾਲਸੇ ਦੀ ਟੁੱਟੀ ਗੰਢ ਤੀ।
Guru ਜੀ ਆਖਦੇ ਖਾਲਸੇ ਦੀ ਟੁੱਟੀ ਗੰਢ ਖਾਲਸੇ ਦੀ ਟੁੱਟੀ ਗੰਢ ਖਾਲਸੇ ਦੀ ਟੁੱਟੀ ਗੰਢ ਦੀ ਬੇਦਾਵਾ ਪਾੜ ਕੇ Guru ਜੀ ਆਖਦੇ, ਖਾਲਸੇ ਦੀ ਟੁੱਟੀ ਗੰਢ ਦੀ,
ਪਿਆਰੇ ਜੀ, Khalsa ਦੀ ਟੁੱਟੀ ਗੰਢ ਤੀ ਸੰਗ ਤੇ, Khalsa ਦੀ ਟੁੱਟੀ ਗੰਢ ਤੀ ਪਿਆਰੇ ਜੀ।
ਖਾਲਸੇ ਦੀ ਟੁੱਟੀ ਗੰਢ ਦੀ ਮੇਰੇ ਪਿਆਰੇ, ਖਾਲਸੇ ਦੀ ਟੁੱਟੀ ਗੰਢ ਦੀ, ਖਾਲਸੇ ਦੀ ਟੁੱਟੀ ਗੰਢ ਦੀ ਪਿਆਰੇ, ਖਾਲਸੇ ਦੀ ਟੁੱਟੀ
ਪੜ ਬਦਾਵਾ ਸਤਿਗੁਰ ਕਹਿੰਦੇ, ਪੜ ਬਦਾਵਾ ਸਤਿਗੁਰ ਕਹਿੰਦੇ, ਪੜ ਬਦਾਵਾ ਸਤਿਗੁਰ,
ਕਹਿੰਦੇ, ਪੜ ਬੇਦਾਵਾ ਸਤਿਗੁਰ ਕਹਿੰਦੇ, ਪੜ ਬੇਦਾਵਾ ਸਤਿਗੁਰ ਕਹਿੰਦੇ,
ਪੜ ਬਦਾਵਾ ਸਤਿਗੁਰ ਕਹਿੰਦੇ, ਪੜ ਬਦਾਵਾ ਸਤਿਗੁਰ ਕਹਿੰਦੇ।
ਸਤਿਗੁਰ ਕਹਿੰਦੇ, ਸਤਿਗੁਰ ਕਹਿੰਦੇ, ਪੜ ਬੇਦਾਵਾ ਸਤਿਗੁਰ ਕਹਿੰਦੇ,
ਬਦਾਵਾ ਪਾੜ ਕੇ Guru ਜੀ ਖਾਲਸੇ ਦੀ ਟੁੱਟੀ ਗੰਢ, ਪਾੜ ਕੇ Guru ਜੀ ਉਹ ਖਾਲਸੇ ਦੀ ਟੁੱਟੀ ਗੰਢ ਤੀ।
ਪਾੜ ਕੇ Guru ਜੀ ਆਖਦੇ, ਖਾਲਸੇ ਦੀ ਟੁੱਟੀ ਗੰਢ ਦੀ, ਪਾੜ ਕੇ Guru ਜੀ ਆਖਦੇ, ਖਾਲਸੇ ਦੀ ਟੁੱਟੀ ਗੰਢ ਦੀ।
ਟੂਟੀ ਗੰਢਨ ਹਰ ਗੋਪਾਲ, ਸਦਰੀਆਂ ਆਪੇ ਪ੍ਰਤਪਾਲ। ਗਾਤਰੇ ਨੂੰ ਉਧੇੜ ਕੇ ਬਦਾਵਾ ਬਾਹਰ ਕੱਢਿਆ ਜੀ। ਆ ਮਹਾਸਿਆਂ ਪਹਿਚਾਣ, ਹਾਂ ਗਰੀਬ ਨਵਾਜ, ਇਹਨਾਂ ਸੜੇ ਹੱਥਾਂ ਦੀ ਲਿਖੀ ਕਾਲੀ ਕਰਤੂਤ ਇਹੀ ਹੈ। ਆਖਿਆ ਮਹਾਸਿਆਂ ਥੋੜੀ ਤੈਨੂੰ ਕਾਹਲੀ ਕਰਨੀ ਪੈਣੀ ਹੈ, ਥੋੜੀ ਜਲਦੀ ਪੰਧ ਮੁਕਾਉਣਾ ਪੈਣਾ। ਬਦਾਵਾ ਪਾੜ ਕੇ ਆ ਦਸ਼ਮੇਸ਼ ਜੀ ਨੇ ਬਦਾਵਾ ਪਾੜ ਕੇ ਆਦਿਸ਼ ਮਹਿਸ਼ ਜੀ ਨੇ ਉਤਰਿਆ ਅੱਜ ਤੋਂ ਸਿਰ ਤੋਂ ਪਰ ਮੇਰਾ, ਤੂੰ ਵੀ ਜਾਏ ਸਾਥੀਆਂ ਨਾਲ ਰਲ ਜਾ, ਜਿੱਥੇ ਤੁਰ ਗਿਆ ਜੀਤ ਜੁਝਾਰ ਮੇਰਾ। ਕੀ ਕੀ ਕਰੀਏ ਸਿਫਤਾਂ ਕਲਗੀ ਧਰ ਦੀਆਂ, ਕੀ ਕੀ ਕਰੀਏ ਸਿਫਤਾਂ ਕਲਗੀ ਧਰ ਦੀਆਂ,
ਕੀ ਕੀ ਕਰੀਏ ਸਿਫਤਾਂ ਕਲਗੀ ਧਾਰ ਦੀਆਂ, ਕੀ ਕੀ ਕਰੀਏ ਸਿਫਤਾਂ ਕਲਗੀ ਧਾਰ ਦੀਆਂ, ਕੀ ਕੀ ਕਰੀਏ ਸਿਫਤਾਂ ਕਲਗੀ ਧਾਰ ਦੀਆਂ,
ਉਹ ਕੀ ਕੀ ਕਰੀਏ ਸਿਫਤਾਂ ਕਲਗੀ ਧਰ ਦੀਆਂ, ਕੀ ਕੀ ਕਰੀਏ ਸਿਫਤਾਂ ਕਲਗੀ ਧਰ ਦੀਆਂ,
ਕੀ ਕਰੀਏ ਸਿਫਤਾਂ ਕਲਗੀ ਧਾਰ ਦੀਆਂ, ਕੀ ਕੀ ਕਰੀਏ ਸਿਫਤਾਂ ਕਲਗੀ ਧਾਰ ਦੀਆਂ, ਕੀ ਕੀ ਕਰੀਏ ਸਿਫਤਾਂ ਕਲਗੀ ਧਾਰ ਦੀਆਂ।
ਨੀਲੇ ਦੇ ਸ਼ਾਹ ਅਤਵਾਰ ਦੀਆਂ, ਨੀਲੇ ਦੇ ਸ਼ਾਹ ਅਤਵਾਰ ਦੀਆਂ,
ਨੀਲੇ ਦੇ ਸ਼ਾਹ ਸਵਾਰ ਦੀਆਂ, ਨੀਲੇ ਦੇ ਸ਼ਾਹ ਸਵਾਰ ਦੀਆਂ,
ਨੀਲੇ ਦੇ ਸ਼ਾਹ ਅਤਵਾਰ ਦੀਆਂ, ਨੀਲੇ ਦੇ ਸ਼ਾਹ ਅਤਵਾਰ ਦੀਆਂ, ਨੀਲੇ ਦੇ
ਨੀਲੇ ਦੇ ਸ਼ਾਹ ਸਵਾਰ ਦੀਆਂ, ਨੀਲੇ ਦੇ ਸ਼ਾਹ ਸਵਾਰ ਦੀਆਂ।
ਕੀ ਕੀ ਕਰੀਏ ਸਿਫਤਾਂ ਕਲਗੀ ਧਾਰ ਦੀਆਂ, ਕੀ ਕੀ ਕਰੀਏ ਸਿਫਤਾਂ ਕਲਗੀ ਧਾਰ ਦੀਆਂ।
ਕੀ ਕਰੀਏ ਸਿਫਤਾਂ ਕਲਗੀ ਧਾਰ ਦੀਆਂ, ਕੀ ਕੀ ਕਰੀਏ ਸਿਫਤਾਂ ਕਲਗੀ ਕਲਗੀ ਧਾਰ ਦੀਆਂ, ਕੀ ਕੀ ਕਰੀਏ ਸਿਫਤਾਂ ਕਲਗੀ ਧਾਰ ਦੀਆਂ।